ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਮੱਝ ਆ, ਇੱਕ ਬਈ ਡੱਬੀ ਵੈੜ ਸੂਈ ਸਵਾਈ, ਇੱਕ ਤੋਕੜ ਗੱਭਣ ਬਾਈ। ਆਓ ਪੁੱਛ ਲੈਣੇ ਬਾਈ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ, ਪਿੰਡ ਢਲਮਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਦੇ?
ਨੇੜੇ ਵੀਰੇ ਆਪਾਂ ਨੂੰ ਚਾਰ ਕਿਲੋਮੀਟਰ ਤਪਾ ਪੈ ਜਾਂਦਾ, ਇੱਧਰ ਚਾਰ ਕਿਲੋਮੀਟਰ ਸੁਖਪੁਰਾ ਮੋੜ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ।
ਠੀਕ ਹੈ ਬਾਈ। ਬਾਈ ਜਿਹੜੀ ਇਹ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਚੌਥਾ ਸੂਆ ਸੂੰਦੀ ਹੈਗੀ ਮੱਝ ਹੁਣ।
ਕਿੰਨੇ ਦਿਨ ਲੈਂਦੀ ਹੈ?
ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੈ ਜੀ।
ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਹਾਂ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਸੋਲਾਂ ਤੋਂ ਸਤਾਰਾਂ ਲੀਟਰ ਦਾ ਰਿਕਾਰਡ ਆ ਵੀਰੇ। ਪਿਛਲੇ ਸੂਏ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ ਬਾਈ। ਹੂੰ ਆਰਡਰ ਬੜਾ ਕਮਾਲ ਦਾ ਨਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਹਾਂ, ਬਹੁਤ ਜ਼ਿਆਦਾ ਵੀਰੇ,
ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ।
ਹਜੇ ਲੈਂਦੀ ਹੈਗੀ ਹਫਤਾ ਦਸ ਦਿਨ। ਹਾਂ,
ਨਾੜਾਂ ਦੇਖੋ ਬਾਈ ਲੇਵੇ ਤੇ ਬਰੀਕੀ ਚ ਨਾੜਾਂ ਦੇਖੋ, ਨਾੜਾਂ ਨੂੜਾਂ ਬਹੁਤ ਚੰਗੀਆਂ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ। ਕੱਦ ਚੰਗਾ, ਸਿੰਗ ਵੀ ਠੀਕ ਆ ਬਾਈ, ਤੇ ਸਮੀ ਭਲੀ ਆ, ਰਾਜੀ ਆ, ਗਾਵਾਂ ਵਰਗਾ ਲੇਵਾ ਕਰਮ ਵਾਲੀ ਦਾ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੂਗੀ। ਪਤਲੇ ਪਿੰਡ ਦੀ ਮੱਝ ਆ, ਦੁੱਧ ਵਾਲੀ ਮੱਝ ਆ ਬਾਈ।
ਦੁੱਧ ਵਾਲੀ ਹੈ ਬਾਈ।
ਹੂੰ ਤਾਂ ਕੀ ਮੁੱਲ ਆ ਫਿਰ ਜਾਇਜ਼ ਆ ਬਾਈ?
ਇਹ ਵੀਰੇ ਸਤਾਨਵੇਂ ਹਜ਼ਾਰ ਦੀ ਆਪਾਂ ਮੈਂ ਦੇ ਦਾਂਗੇ।
ਠੀਕ ਆ, ਮਾਨਤਾਨ ਹੋ ਜੂ।
ਹਾਂ, ਮਾਣ ਤਾਣ ਕਰ ਦਿਆਂਗੇ।
ਸਤਾਨਵੇਂ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ, ਸਮੀ ਭਲੀ ਆ, ਰਾਜੀ ਰੋਜੀ ਫੁੱਲ ਆ। ਦੁੱਧ ਦਾ ਰਿਕਾਰਡ ਬਹੁਤ ਚੰਗਾ ਬਈ। ਦੁੱਧ ਇਸ ਵਾਰ ਵੀ ਸਮੀ ਭਲੀ ਲੱਗਦੀ ਆ, ਦੁੱਧ ਚੰਗਾ ਪਾ।
ਦੁੱਧ ਦੀ ਤਾਂ ਬਾਹਲੀ ਸਹਿਦੀ ਦਿੱਤੀ ਹੈ ਬਾਈ ਬੰਦਿਆਂ।
ਹੂੰ ਲੇਵਾ ਦੇਖੋ ਫਿਰ ਸ਼ਾਹ ਤੋਂ ਲੇਵੇ ਦੀ ਕੁਆਲਿਟੀ ਚੈੱਕ ਕਰੋ, ਕਿਆ ਬਾਤ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ ਭੈਣ?
ਇਹ ਵੀਰੇ ਤੀਜੇ ਸੂਏ ਸੂਈ ਹੋਈ ਹੈਗੀ ਗਾਂ, ਇਹਨੂੰ ਇੱਕ ਮਹੀਨਾ ਹੋ ਗਿਆ।
ਕਦੋਂ ਸੂਈ ਆ?
ਉਹ ਬੱਚੀ ਬੈਠੀ ਇਹਦੀ, ਉਹ ਲਾਲ।
ਇੱਕ ਮਿੰਟ, ਕਿਹੜੀ ਬੱਚੀ ਆ? ਲਾਲ ਬਾਈ।
ਹਾਂ
ਠੀਕ ਆ, ਬੱਚਾ ਮਗਰ ਬੱਚੀ ਆ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ। ਜਰਸੀ ਨਾਲ ਕਰਾਓ ਹੈ ਨਾ। ਹੂੰ ਆ ਪੈਰ ਸ਼ਹਿਰ।
ਹਾਂਜੀ ਵੀਰੇ, ਹਾਂਜੀ ਆਹ ਪੈਰ ਸਰ ਹੈ ਜੀ, ਸੀਲ ਠੰਡੀ ਆ, ਬਹੁਤ ਵਧੀਆ।
ਠੀਕ ਆ ਬਾਈ। ਹੂੰ ਕਿੰਨਾ ਦੁੱਧ ਹੋਣਗੇ?
ਦੁੱਧ ਹੁਣ ਵੇਲੇ ਤੇਰਾਂ ਲੀਟਰ ਹੋਊਗਾ।
ਨੈਟ ਤਿਆਰ?
ਹਾਂ,
ਠੀਕ ਆ, ਤੇਰਾਂ ਲੀਟਰ ਦੁੱਧ ਬਾਈ ਕਹਿੰਦਾ ਨੈਟ ਹਾਜ਼ਰ ਆ, ਭਾਵੇਂ ਦੋ ਡੰਗ ਚ ਉਹਦੇ। ਥਣ ਦੇਖੋ ਕਮਾਲ ਦਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲਿਓ ਬਾਈ ਤੋਰੇ। ਰੰਗ ਰੂਪ ਚੰਗਾ, ਚੰਗੀ ਆ, ਕੱਦ ਬੈੱਡ ਵਾਲੀ ਆ ਕਰਮ ਵਾਲੀ। ਤੇ ਕੀ ਮੁੱਲ ਆ ਬਈ ਜਾਇਜ਼ ਆ?
ਇਹਦਾ ਵੀਰੇ ਬਸ ਚਾਲੀ ਹਜ਼ਾਰ ਦੀ ਆਪਾਂ ਦੇ ਦਿਆਂਗੇ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਿਆਂਗੇ ਮਾੜਾ ਮੋਟਾ।
ਠੀਕ ਆ, ਚਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਕੁਆਲਿਟੀ ਵਾਲੀ ਆ ਬਈ, ਠੰਡੀ ਸੀਲ ਆ।
ਸੀਲ ਠੰਡੀ ਹੈ ਵੀਰੇ,
ਚਵਾਈ ਚੂਈ ਕਿਵੇਂ ਆ?
ਪੂਰੀ ਪੋਲੀ ਆ, ਇੱਕ ਨੰਬਰ।
ਬਹੁਤ ਠੀਕ ਆ ਬਈ, ਥਣ ਬਹੁਤ ਚੰਗਾ ਲੱਗਿਆ ਦੱਸਦਾ ਥਣ, ਚਵਾਈ ਚੂਈ ਦੀ ਚੰਗੀ ਆ ਬਈ।
ਅੱਗੇ ਵੀਰੇ ਤਿੰਨ ਨੰਬਰ ਤੋਕੜ ਗੱਬਣਾ।
ਇਹ ਵੀਰੇ ਹਾਂਜੀ, ਇਹ ਤੋਕੜ ਗੱਬਣਾ, ਛੇ ਮਹੀਨੇ ਦੀ ਗੱਬਣ ਇਹ, ਅੱਠ ਕਿਲੋ ਦੁੱਧ ਹੈ ਇਹ ਥੱਲੇ, ਤੇ ਮਗਰੋਂ ਲੈ ਥਣ ਦੀ ਇਹ ਤਿੱਲ ਹੈਗਾ।
ਹੂੰ ਛੇ ਵੀ ਇੱਕ ਥਣ ਤੋਂ ਤਿੱਲ ਆ।
ਹਾਂਜੀ
ਹਾਂ ਠੀਕ ਆ ਬਾਈ, ਨੇੜੇ ਤੋਂ ਚੈੱਕ ਕਰਵਾਉਣੇ। ਲੈ ਬਾਈ ਪਿਛਲੇ ਥਣ ਤੋਂ ਬਈ ਇੱਕ ਦੋ ਤਿੱਲ ਆ, ਬਾਕੀ ਤਿੰਨੇ ਸਹੀ ਚੱਲਦੇ ਆ।
ਹਾਂਜੀ ਹਾਂਜੀ, ਬਾਕੀ ਓਕੇ।
ਠੀਕ। ਚਵਾਈ ਚੁਈ ਕਿਵੇਂ?
ਚੁਆਈ ਵੀਰੇ ਪੋਲੀ ਹੈ, ਬਹੁਤ ਫੈਟ ਬਹੁਤ ਵਧੀਆ ਹੈਗੀ ਇਹਦੀ, ਪੰਤਾਲੀ ਪਲੱਸ ਹੀ ਆਉਂਦੀ ਫੈਟ ਇਹਦੀ।
ਫੈਟ ਬਹੁਤ ਹੁੰਦੀ ਉਹ। ਖੋਲਿਓ ਬਈ, ਤੋਰਿਓ। ਫੁੱਲ ਕੱਦ ਆ ਬਈ, ਰਾਜੀ ਆ, ਸਮੀ ਪਲੀ ਆ, ਫੈਂਟ ਬਹੁਤ ਆਉਂਦੀ ਆ, ਮੱਝਾਂ ਵਰਗਾ ਦੁੱਧ ਦਿੰਦੀ ਉਹ ਕਰਮ ਵਾਲੀ। ਕਿਉਂ ਕੁਛ ਤਾਂ ਬਈ ਊਂ ਤੋਕੜ ਗੱਭਣ ਹੋਈ ਵੀ ਆ ਹੁਣ।
ਸੱਜਰ ਨੇ ਵੀਰੇ ਨੇ ਵੀਹ ਬਾਈ ਲੀਟਰ ਦੁੱਧ ਦਿੱਤਾ।
ਠੀਕ ਆ ਬਾਈ, ਕੀ ਮੁੱਲ ਆ ਬਈ ਇਹਦਾ ਫਿਰ?
ਹਾਂ, ਇਹ ਵੀਰੇ ਪੱਚੀ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ।
ਠੀਕ ਆ, ਮਾਨਤਾਨ ਹੋ ਜੇ। ਠੀਕ ਆ, ਪੱਚੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੇ। ਸਮੀ ਪਲੀ ਆ, ਰਾਜੀ ਆ, ਕੱਦ ਵਿੱਢ ਵਾਲੀ ਆ, ਤਾਜੀ ਦਾ ਰਿਕਾਰਡ ਚੰਗਾ ਦੱਸਿਆ ਬਾਈ ਨੇ। ਨਗਸੀ ਭਰਾ ਕੋਲੇ ਤਿੰਨੇ ਤਿੰਨੇ ਵਿਖਾ ਤੇ ਬਈ, ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।